ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ dipunjabi news channel ਤੇ। ਕੁਦਰਤ ਦੀ ਬਹੁਤ ਵੱਡੀ ਮਾਰ ਪਈ ਆ ਪੰਜਾਬ ਦੇ ਲੋਕਾਂ ਤੇ। ਸੋ ਕੋਈ ਮਦਦ ਲਈ ਅੱਗੇ ਨਹੀਂ ਆ ਰਹੇ, ਆਮ ਲੋਕ ਮਦਦ ਕਰ ਰਹੇ ਨੇ ਕਿਸਾਨਾਂ ਦੀ। ਕਿਸਾਨ ਸੀਐਮ ਗਏ ਪੰਜਾਬ ਦੇ, ਕਹਿੰਦੇ ਜੀ ਮੇਰਾ ਜਹਾਜ਼ ਰੱਖ ਲਓ। ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਕਹਿੰਦੇ ਜੀ ਇੱਕ ਮਹੀਨੇ ਦੀ ਸੈਲਰੀ ਹੜ੍ਹ ਪੀੜਤਾਂ ਲਈ। ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਗਏ ਕਿਤੇ, ਉਹ ਕਹਿੰਦੇ ਜੀ 1.5 ਲੱਖ ਰੁਪਈਆ ਮੈਂ ਦੇ ਦੂੰਗਾ। ਬੀਬਾ ਹਰਸਿਮਰਤ ਕੌਰ ਬਾਦਲ ਗਏ ਪਾਣੀ ਦੇਖਣ ਵਾਸਤੇ ਦੌਰੇ ਤੇ। ਕਿਸਾਨਾਂ ਨੇ ਆਖਿਆ ਜੀ, ਬੀਬਾ ਜੀ ਇੱਥੇ ਬੋਰ ਕਰਾ ਦਿਓ। ਕਹਿੰਦੀ ਇੱਕ ਬੋਰ ਦੀ ਕਿਹੜੀ ਗੱਲ ਆ, ਆਪਾਂ ਚਾਰ ਪੰਜ ਕਰਵਾ ਦਿੰਦੇ ਹਾਂ। ਕਹਿੰਦੀ ਕਿੰਨੇ ਦਾ ਹੁੰਦਾ ਇੱਕ ਬੋਰ ਆ? ਕਹਿੰਦੇ ਜੀ 1.5 ਲੱਖ ਦਾ। ਕਿਸਾਨ ਕਹਿਣ ਲੱਗੇ। ਕਹਿੰਦੀ ਲਾਓ ਡੀਸੀ ਨੂੰ ਫੋਨ, ਆਪਾਂ ਕਿਉਂ ਕਰਵਾਈਏ, ਆਪਾਂ ਡੀਸੀ ਤੋਂ ਕਰਵਾ ਕੇ ਦੇਵਾਂਗੇ। ਸੋ ਇਹਨਾਂ ਲੀਡਰਾਂ ਨੇ ਦੋਸਤੋ ਆਪਣੀ ਸਿਆਸਤ ਚਮਕਾਉਣੀ ਹੁੰਦੀ ਆ। ਪੰਜਾਬ ਤੋਂ ਬਾਹਰ ਐਨਆਰਆਈ ਭਰਾਵਾਂ ਨੂੰ, ਵੱਡੀਆਂ ਵੱਡੀਆਂ ਸੰਸਥਾ ਨੂੰ ਅਪੀਲ ਆ, ਤੁਸੀਂ ਉਹ ਕਿਸਾਨਾਂ ਦੀ ਬਾਂਹ ਫੜੋ ਜਿਹੜੇ ਕਿਸਾਨ ਘਰ ਗਵਾ ਚੁੱਕੇ ਨੇ, ਜ਼ਮੀਨਾਂ ਗਵਾ ਚੁੱਕੇ ਨੇ, ਡੰਗਰਾਂ ਬਰਬਾਦ ਹੋ ਚੁੱਕੇ ਨੇ। ਅਸੀਂ ਨਹੀਂ ਕਹਿੰਦੇ ਵੀ ਇਸ ਜਗ੍ਹਾ 'ਤੇ ਜਿੱਥੇ ਤੁਹਾਨੂੰ ਜ਼ਿਆਦਾ ਨੁਕਸਾਨ ਲੱਗਦਾ ਉੱਥੇ ਤੁਸੀਂ ਜਾ ਕੇ ਲੋਕਾਂ ਦੀ ਮਦਦ ਕਰੋ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨਾਲ ਜੁੜੋ ਤੇ ਜੁੜੋ, ਇਹ ਸਾਡੇ ਵੱਲੋਂ ਅਪੀਲ ਆ ਦੋਸਤੋ।